ਕੀ ਨਾਮ ਹੈ ਤੁਹਾਡਾ ਰਵਿੰਦਰ ਸਿੰਘ ਨਾਮ ਹੈ ਮੇਰਾ ਕਿਥੇ ਰਹਿੰਦੇ ਹੋ ਇੰਦਰ ਅਗਲੌਨੀ ਮਾਚੂ ਵਾਲਾ ਤੁਹਾਨੂੰ ਕੀ ਪ੍ਰੋਬਲਮ ਹੈ ਇਤਨੇ ਦੀ ਪ੍ਰੋਬਲਮ ਇਹ ਸਟਾਰਟਿੰਗ ਤੋਂ ਅੱਜ ਹੀ ਸ਼ੁਰੂ ਤੋਂ ਕੀ ਪ੍ਰੋਬਲਮ ਜੀ ਮੇਰੀ ਪ੍ਰੋਬਲਮ ਆ ਜੀ ਲੱਤਾਂ ਜੇ ਕਮਜ਼ੋਰੀ ਹੈ ਅੱਛਾ ਜੀ ਹਾਂਜੀ ਇੱਕ ਤੇ ਲਾਜ ਨਹੀਂ ਕਰਵਾਏ ਤੁਸੀਂ ਨਵਾਂ ਆਪਰੇਸ਼ਨ ਕਰਵਾਏ ਨੇ ਜੀ ਇੱਕ ਤੇ ਇੱਕ ਬਾਦਰ ਹਸਪੀਟਲ ਲੁਧਿਆਣੇ ਤੇ ਇੱਕ ਹੈਬ ਵਾਲੀ ਹਸਪੀਟਲ ਆਪਾਂ ਉੱਥੇ ਕਰਵਾਇਆ ਜੀ ਇਹ ਦੋਨਾਂ 'ਚ ਫਰਕ ਪਿਆ ਨਹੀਂ ਜੀ ਖਾਸ ਤੇ ਸ਼ੁਰੂ ਤੋਂ ਇਸ ਤਰ੍ਹਾਂ ਦੀ ਪ੍ਰੋਬਲਮ ਹਾਂਜੀ ਬਿਲਕੁਲ ਕਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਹੀ ਗੱਲ ਕਰ ਪਾ ਲਏ ਨਹੀਂ ਪਹਿਲਾਂ ਮੈਂ ਵੀਲਚੇਅਰ ਤੇ ਸੀਗਾ ਫਿਰ ਸਭ ਤੋਂ ਪਹਿਲਾਂ ਜੀ ਫਿਰ ਇਹ ਕੀ ਹੋ ਗਿਆ ਤੁਸੀਂ ਵੀਲਚੇਅਰ ਤੋਂ ਅਜੇ ਕਿਸ ਤਰ੍ਹਾਂ ਕੀ ਕੀਤਾ ਲੌਕਡਾਊਨ ਜੀ ਕੀ ਕੀਤਾ ਲੌਕਡਾਊਨ ਉਹ ਲੋਕਾਂ ਨੇ ਜਿੰਦਗੀ ਬਦਲੀ ਲੌਕਡਾਊਨ ਨੇ ਲੌਕਡਾਊਨ 'ਚ ਪੌਣ ਸਾਲੇ ਨਿਕਲੇ ਨਹੀਂ ਲੈ ਕੇ ਤੇਨੂੰ ਘਰੋਂ 4 ਵਜੇ ਅਸੀਂ ਫਿਰ ਸਵੇਰੇ ਗਰਾਊਂਡ ਆਉਂਦੇ ਸੀ ਮੈਂ ਤੇ ਸੁਨਾਮ ਅਸੀਂ ਆ ਜਾਣਾ ਹੈ ਇਹਨੇ ਕਿਹਾ ਵੀ ਚੱਲ ਗਰਾਊਂਡ ਚ ਆਉਂਦੇ ਆ ਤੁਹਾਡੇ ਭਰਾ ਲਈ ਕੌਣ ਮੇਰਾ ਫਰੈਂਡ ਹੈ ਜੀ ਅੱਛਾ ਜੀ ਭਰਾਈ ਆ ਹਾਂ ਜੀ ਇਹ ਤੁਹਾਨੂੰ ਲੈ ਕੇ ਆਉਂਦੇ ਹਾਂ ਹਾਂ ਜੀ ਬਿਲਕੁਲ ਜੀ ਠੀਕ ਹੈ ਜੀ ਕੀ ਅਸੀਂ ਗਾਉਣ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਗਾਉਣ ਨਾ ਸ਼ੁਰੂ ਕੀਤਾ ਉਸ ਤੋਂ ਬਾਅਦ ਅਸੀਂ ਗੁਰਦੁਆਰੇ ਜਾਣਾ ਜੀ ਇਹਨੇ ਮੈਨੂੰ ਕਿਹਾ ਵੀ ਤੂੰ व्हील चेयर ਤੇ ਕਿਉਂ ਜਾਣਾ ਨੇੜੇ ਤਾਂ ਜਾਣਾ ਹੁੰਦਾ ਫੇ ਮੇਰੇ ਕੋਲ ਸਟੈਂਡ ਸੀਗਾ ਡਬਲ ਟੈਰਾਂ ਵਾਲਾ ਕਿ ਉਹ ਚੱਕ ਲਿਆ ਕਹਿੰਦਾ ਵੀ ਇਹੀ ਚੱਕਦਾ ਵੀ ਪਿੱਛੇ ਮੈਂ ਹੈਗਾ ਹੀ ਆ ਅੱਛਾ ਮੈਂ ਤੈਨੂੰ ਆਪੇ ਸਾਹ ਵੀ ਤੂੰ ਡਿਗਣ ਲੱਗਿਆ ਹੌਸਲੇ ਇਹਨਾਂ ਹੁੰਦੇ ਵੀ ਡਿਗਣਾ ਕਿੱਥੇ ਆ ਜੀ ਜਦੋਂ ਪਿੱਛੇ ਕਹਦਾ ਮੈਂ ਖੜਾ ਤਾਂ ਜਾਣਾ ਜੀ ਉਹਦੇ ਨਾਲ ਚੱਲਣ ਲੱਗੇ ਤਿੰਨ ਚਾਰ ਮੀਟੇ ਲਗਾਤਾਰ ਗਰਾਊਂਡ ਵੀ ਆਏ ਉਹਦੇ ਨਾਲ ਹੀ ਤੇ ਉਸ ਤੋਂ ਬਾਅਦ ਉਹਦੇ ਨਾਲ ਹੀ ਫਿਰ ਗੁਰਦੁਆਰੇ ਜਾਣਾ ਆ ਜਾਣੀ ਕਿਥੋਂ ਉਹਦਾ ਟਾਇਰ ਟ ਤੇ ਟੁੱਟਿਆ ਟਾਇਰ ਸੀ ਵੈਲਡਿੰਗ ਗਰਾਉਂਡ ਵੀ ਗਏ ਇੱਕ ਵਾਰੀ ਵੈਲਡਿੰਗ ਵੀ ਕਰਾ ਕੇ ਲੈ ਕੇ ਆਏ ਤੇ ਉਹਦੇ ਨਾਲ ਫੇਰ ਟੁੱਟ ਗਿਆ ਉਸ ਦੁਆਰਾ ਦੁਬਾਰਾ ਫੇਰ ਤੇ ਇਹ ਮੈਨੂੰ ਕਹਿੰਦਾ ਵੀ ਯਾਰ ਵਾਰ-ਵਾਰ ਟੁੱਟ ਜਾਂਦਾ ਵੀ ਤੂੰ ਇਹਨੂੰ ਰਹਿਣ ਦਿੰ ਤੋ ਇਹਨੂੰ ਛੱਡ ਸਟਿਕ ਚੱਕ ਲੈ ਮੇਰੇ ਕੋਲ ਦੋ ਹੈਗੇ ਨੇ ਮੈਂ ਕਿਹਾ ਹਾਂ ਹੈਗੇ ਨੇ ਮੈਂ ਉਹ ਸਟਿਕ ਚੱਕ ਲਈਆਂ ਤੇ ਉਹ ਵੀ ਦੋ ਮੇਰੇ ਕੋਲ ਹੋ ਗਈਆਂ ਜੀ ਤੇ ਮੈਂ ਉਹਦੇ ਨਾਲ ਵੀ ਤਿੰਨ ਚਾਰ ਮਹੀਨੇ ਗਰਾਉਂਡ ਆਉਣਾ ਲਗਾਤਾਰ ਗਰਾਉਂਡ ਆਉਣਾ ਸ਼ੁਰੂ ਕਰਤਾ ਜੀ ਤੇ ਉਸ ਤੋਂ ਬਾਅਦ ਫੇਰ ਗਰਾਉਂਡ ਚ ਆਉਂਦੇ-ਉਂਦੇ ਇੱਕ ਦਿਨ ਗੁਰਦੁਆਰੇ ਮੂਹਰੇ ਚਾਨਕ ਜਾਦਾ ਜੀ ਆ ਬਹੁਤ ਹਾਸੋਣੀ ਦੀ ਗੱਲ ਆ ਜਦੋਂ ਵੀ ਆਉਣਾ ਉੱਥੇ ਵੀ ਨਾ ਸਟਿਕ ਫੇਰ ਟੁੱਟ ਗਈ ਮੈਨੂੰ ਕਹਿੰਦਾ ਯਾਰ ਟੁੱਟ ਗਈ ਮੈਂ ਕਿਹਾ ਟੁੱਟ ਗਈ ਨਵੀਂ ਲੈ ਕੇ ਆਣੀ ਪੈਣੀ ਆ ਯਾਰ ਕਹਿੰਦਾ ਰਹਿਣ ਦੇ ਨਵੀਂ ਕਿ ਲੈ ਕੇ ਆਣੀ ਆ ਮੈਨੂੰ ਕਹਿੰਦਾ ਲਿਆ ਕੋ ਆਪਣੀ ਬਾਹ ਫੜਾ ਦੇ ਮੈਨੂੰ ਵੀ ਆਪਾਂ ਚੱਲਦੇ ਆ ਵੀ ਕਿੰਨੇ ਕਿ ਦੂਰ ਜਾਣਾ ਇੱਥੇ ਦਾ ਜਾਣਾ ਹੁੰਦਾ ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਹਾਂ ਨਹੀਂ ਵੀ ਜੇ ਮੈਂ ਇਦਾਂ ਵੀ ਹੋ ਸਕਦਾ ਇੱਥੋਂ ਇੱਥੇ ਤੱਕ ਸੌਂਸ ਤੱਕ ਨਾ ਫਿਰ ਮੈਂ ਇਹ ਵੀ ਛੱਡ ਸਕਦਾ ਮੈਂ ਹੁਣ ਹੌਲੀ ਹੌਲੀ ਕੋਸ਼ਿਸ਼ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਆ ਜੀ ਵੀ ਆਇ ਕਿਤੇ ਪਹੁੰਚ ਗਏ ਦੋਸਤ ਨੇ ਪੂਰਾ ਸਾਥ ਦਿੱਤਾ ਹੈ ਬਿਲਕੁਲ ਜੀ ਉਹ ਮੈਂ ਵੀ ਸਾਈਡ ਤੇ ਅਵੇਕਸਿਬਲ ਟਿਕਦੇ ਆਗੇ ਹਾਂਜੀ ਕੀ ਕਿੰਨਾ ਪੜਾਈ ਕੀਤੀ ਮੈਂ ਪਾਸਟੂ ਕੀਤੀ ਆ ਜੀ ਵਾਈਸ ਸਕੂਲ ਹੱਸ਼ ਵਾਲੇ ਦਾ ਹਾਂ ਤੇ ਇੱਕ ਵੀ ਅਪਲਾਈ ਨਹੀਂ ਕਿਰੇ ਕੰਮ ਕਰਨ ਲਈ ਦੋ ਇਹ ਮੇਰੀ ਜੌਬ ਨਿਕਲੀ ਸੀ ਜੀ ਬੀਪੀਐਮ ਦੀ ਬ੍ਰਾਂਚ ਪੋਸਟ ਮਾਸਟਰ ਦੀ ਓਕੇ ਗਵਰਨਮੈਂਟ ਦੀ ਹਾਂਜੀ ਪੈਂਡਰ ਦੀ ਹਾਂਜੀ ਫਿਰ ਉੱਤੇ ਉੱਤੇ ਜੀ ਅਪਲਾਈ ਨਹੀਂ ਹੋਇਆ ਉਹਨਾਂ ਨੇ ਮੈਨੂੰ ਆਫਰ ਲੈਟਰ ਹੀ ਨਹੀਂ ਆਈ ਉਹ ਕਹਿੰਦੇ ਵੀ ਤੁਹਾਡੀ ਐਲੀਜੀਬਿਲਟੀ ਹੈ ਜਿਹੜੀ ਨਾ ਉਹ ਸਾਡੀ ਹੈ ਨਹੀਂ ਬਈ ਨੌਕਰੀ ਦੇ ਮਤਲਬ ਤੁਸੀਂ ਉਹਨਾਂ ਦੀ ਤੁਹਾਡੀ ਕੈਟਾਗਰੀ ਨਹੀਂ ਆਉਂਦੀ ਮੈਂ ਉਹਨੂੰ ਕਿਹਾ ਮੈਂ ਕਿਹਾ ਸਰ ਠੀਕ ਆ ਮੈਂ ਡਿਸੇਬਿਲਟੀ ਦੇ ਬੇਸ ਤੇ ਵੀ ਮੈਨੂੰ ਨਹੀਂ ਵੀ ਅਖੂਗਾ ਮੈਨੂੰ ਕੁਝ ਚ ਕਰਨੀ ਨਾਲ ਕੋਈ ਮੈਂ ਸਾਰਾ 10th ਦੇ ਬੇਸ ਤੇ ਮੇਰੇ 100 ਪਲੱਸ ਮਾਰਕਸ ਨੇ ਹਨਾ ਵੀ ਤੁਸੀਂ ਮੈਨੂੰ ਉੱਤੇ ਰੱਖ ਲਓ ਬਾਈ ਆਪਣੀ ਮੈਰੀ ਮੈਰਿਟ ਦੇ ਸਿਰ ਤੇ ਚੱਕ ਲਓ ਪਤਾ ਨਹੀਂ ਉਹਨਾਂ ਦਾ ਕੀ ਟੱਕਰ ਪਿਆ ਉਹਨਾਂ ਨੇ ਮਤਲਬ ਨਹੀਂ ਮੈਨੂੰ ਕੁਝ ਪਰਾਂ ਸਿਰ ਦਿੱਤਾ ਯਾ ਨਹੀਂ ਫੇ ਮੈਂ ਚਲੋ ਛੱਡਤੀ ਉਸ ਗੱਲ ਨੂੰ ਮੈਂ ਕਿਹਾ ਚਲੋ ਕੋਈ ਗੱਲ ਤੇ ਉਸ ਤੋਂ ਬਾਅਦ ਫੇਰ ਆਪਾਂ ਇਹ ਗ੍ਰਾਊਂਡ ਤੇ ਆਉਣਾ ਸ਼ੁਰੂ ਕਰਤਾ ਆਪਾਂ ਇਹ ਸੋਚੀਦਾ ਵੀ ਜੋ ਰੱਬ ਨੇ ਕੀਤਾ ਉਹ ਬਹੁਤ ਵਧੀਆ ਕੀਤਾ ਜੀ ਕੁਝ ਲੋਕੀ ਇਦਾਂ ਦੇ ਵੀ ਨਹੀਂ ਵੀ ਉਹ ਸੋਚਦੇ ਨੇ ਹਨਾ ਯਾਰ ਜੇ ਮੇਰੇ ਕੋਲ ਕਾਹ ਚ ਇਹ ਹੁੰਦਾ ਜਾਂ ਉਹ ਹੁੰਦਾ ਮੇਰਾ ਇਹ ਹੁੰਦਾ ਹੀ ਦੇਖੋ ਹੁਣ ਕਈ ਲੋਕ ਇਦਾਂ ਦੇ ਨੇ ਜਿਹਨਾਂ ਕੋਲ ਹੱਥ ਵੀ ਹੈ ਨਹੀਂ ਤੇ ਪੈਰ ਵੀ ਹੈ ਨਹੀਂ ਉਹ ਫਿਰ ਵੀ ਜਿਉਂਦੇ ਨੇ ਹੁਣ ਮੇਰੇ ਕੋਲ ਹੱਥ ਵੀ ਨੇ ਪੈਰ ਵੀ ਆ ਸਭ ਕੁਝ ਦਿੱਤਾ ਹੋਇਆ ਰੱਬ ਨੇ ਮਾੜੀ ਮੋਟੀ ਕਮੀ ਤਾਂ ਜੀ ਹਰ ਇੱਕ ਚੀਜ਼ ਵਿੱਚ ਹੁੰਦੀ ਹੈ ਕਿ ਨਹੀਂ ਚੰਨ ਤੇ ਵੀ ਦਾਗ ਨੇ ਕਿ ਨਹੀਂ ਜੀ ਸੋਹਣੀ ਤੋਂ ਸੋਹਣੀ ਚੀਜ਼ ਆ ਉਹਦੇ ਇੱਕ ਕਮੀ ਤਾਂ ਹੋਊਗੀ ਜੀ ਬਿਲਕੁਲ ਜੀ ਕਿ ਨਹੀਂ ਜੀ ਆਪਾਂ ਇਹ ਗੱਲ ਨੂੰ ਮੰਨਦੇ ਆ ਰੱਬ ਕਦੇ ਵੀ ਕਿਸੇ ਚੀਜ਼ ਨੂੰ ਮੁਕੰਮਲ ਨਹੀਂ ਕਰਦਾ ਹੁਣ ਮੈਂ ਆਪਣੇ ਆਪ ਨੂੰ ਇਹ ਕਹਿੰਦਾ ਹੀ ਦੇਖੋ ਜਿਹੜੀ ਚੀਜ਼ ਮੇਰੇ ਕੋਲ ਆ ਉਹ ਤੁਹਾਡੇ ਕੋਲ ਨਹੀਂ ਤੇ ਜਿਹੜੀ ਤੁਹਾਡੇ ਕੋਲ ਉਹ ਇਹ ਆਪਾਂ ਹਰੇਕ ਦੀ ਥਾਰੇ ਕ ਬੰਦੇ ਨੂੰ ਲੱਗ-ਲੱਗ ਚੀਜ਼ਾਂ ਆਪਣੇ ਬਖਸ਼ੀਆਂ ਆਉਂਦੀਆਂ। ਕੀ ਨਾਮ ਹੈ ਤੁਹਾਡਾ? ਸੁਤਨਾਮ ਸਿੰਘ। ਜੀ ਮੈਂ ਮਾ ਥੋੜਾ ਕਰ ਇਹ ਲੱਗਦੇ। ਇਹ ਮੇਰਾ ਦੋਸਤ ਹੈ ਜੀ। ਹਾਂ। ਤੇ ਕੀ ਕਰਦੇ ਸੀਗੇ ਤੁਸੀਂ ਇਕੱਠੇ? ਮੈਂ ਇਹ ਨਾਲ ਸਟੱਡੀ ਕਰਦਾ ਹਾਂ। 9th ਲੱਗੇ ਪਾਸ ਕਰਵਾਈਏ। ਮੈਂ ਦੀ 2-3 ਸਾਲ ਲੱਗੇ ਰਹੇ ਤੁਸੀਂ। ਤਾਂ ਅੱਜ ਗਰਾਊਂਡ ਦੇ ਵਿੱਚ ਆ ਗਏ। ਹਾਂ। ਕੀ ਕੀ ਕਰਵਾਇਆ ਤੁਸੀਂ ਇਹਨਾਂ ਨੇ ਇਹ ਪਹਿਲਾਂ ਹੀ व्हीलचेयर ਤੇ ਹੁੰਦੀ ਜਿਵੇਂ ਦੱਸਿਆ ਸੀ व्हीलचेयर ਤੋਂ ਹੌਲੀ ਹੌਲੀ ਇਸ ਟਿਕ ਤੇ ਆ ਗਿਆ ਅਸੀਂ ਇਦਾਂ ਐਕਸਰਸਾਈਜ਼ ਕਰਦੇ ਰਹਿਣਾ ਹੌਲੀ ਹੌਲੀ ਕਦੇ ਸਵੇਰ ਲੋਕਡਾਊਨ ਦੇ ਸਵੇਰੇ ਸਵੇਰੇ ਆਉਣ ਲੱਗੇ ਮੈਂ ਉਹ ਤੋਂ ਬਾਅਦ ਸ਼ਾਮ ਨੂੰ ਹੁੰਦੇ ਸੀ ਹੁਣ ਫਿਰ ਪਲੱਸ 2 ਤੋਂ ਬਾਅਦ ਮੈਂ ਕੰਮ ਤੇ ਜਾਣ ਲੱਗਿਆ ਹੁਣ ਇਕੱਲਾ ਹੀ ਹੁੰਦਾ ਇਕੱਲਾ ਹੀ ਹੁੰਦਾ ਵਧੀਆ ਮਿਹਨਤ ਕਰਦਾ ਅੱਗੇ ਨਾਲ ਬਹੁਤ ਫਰਕ ਵੀ ਪੈ ਗਿਆ ਇਹਨੂੰ ਹਾਂਜੀ ਹੁਣ ਇਕੱਲਾ ਤੁਰਨਦਾ ਹੀ ਪਹਿਲਾਂ ਉਸ ਦੀ ਮਿਸਾਲ ਵਧੀਆ ਜਾਨ ਹਾਂਜੀ ਸਹੀ ਗੱਲ ਹੈ